ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤੀ ਵਾਰ ਆਪਾਂ ਵੇਖਿਆ ਵੀ ਜਦੋਂ ਗੁਰਬਾਣੀ ਦਾ ਪਾਠ ਆਪਾਂ ਕਰਦੇ ਹਾਂ, ਜਾਂ ਆਲਸ ਆਉਂਦਾ ਏ, ਨੀਂਦ ਆਉਂਦੀ ਏ, ਜਾਂ ਕੋਈ ਸਰੀਰ ਵਿੱਚ ਹਲਚਲ ਜਿਹੀ ਹੁੰਦੀ ਰਹਿੰਦੀ ਹੈ, ਭਾਵ ਕਿ ਮਨ ਸਾਡਾ ਟਿਕਾਉ ਵਿੱਚ ਆਉਂਦਾ ਹੀ ਨਹੀਂ। ਹੁਣ ਇੱਥੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਗੁਰਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਦੋਂ ਵੀ ਗੁਰਬਾਣੀ ਪੜ੍ਹਦੇ ਹਾਂ ਮਨ ਜੁੜਦਾ ਨਹੀਂ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ ਕਿ ਭਾਈ ਗੁਰਸਿੱਖੋ, ਜਦੋਂ ਵੀ ਗੁਰਬਾਣੀ ਦਾ ਪਾਠ ਕਰਨਾ ਹੈ, ਤਿੰਨ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਣਾ ਬਣਦਾ ਹੈ। ਬੇਇਸ਼ਨਾਨਾ, ਬੇਧਿਆਨਾ ਤੇ ਬੇਗਿਆਨਾ। ਕਿ ਸਾਨੂੰ ਇਸ਼ਨਾਨ ਕਰਨ ਤੋਂ ਬਗੈਰ ਕਦੇ ਵੀ ਗੁਰਬਾਣੀ ਨਹੀਂ ਪੜ੍ਹਨੀ ਚਾਹੀਦੀ, ਨਿਰਾਦਰੀ ਬਣਦੀ ਹੈ। ਬਗੈਰ ਸੰਥਿਆ ਤੋਂ, ਬਗੈਰ ਗੁਰਬਾਣੀ ਦੇ ਗਿਆਨ ਤੋਂ ਪੜ੍ਹਨਾ ਨਿਰਾਦਰੀ ਹੈ, ਤੇ ਬੇਇਸ਼ਨਾਨ ਤੋਂ, ਬੇਗਿਆਨ ਤੋਂ ਤੇ ਬੇਧਿਆਨਾ। ਧਿਆਨ ਲਗਾ ਕੇ ਅਤਿ ਜ਼ਰੂਰੀ ਹੈ ਪੜ੍ਹਨਾ, ਵੀ ਹੱਥ 'ਚ ਗੁਟਕਾ ਸਾਹਿਬ ਏ, ਮਨ ਸਾਡਾ ਜੇ ਕਿਤੇ ਹੋਰ ਭਟਕ ਰਿਹਾ ਏ, ਖਿਮਾ ਕਰੋ, ਅਸੀਂ ਗੁਰਬਾਣੀ ਵਿੱਚ ਨਹੀਂ ਜੁੜ ਸਕਦੇ। ਸੋ ਬੇਨਤੀਆਂ ਪ੍ਰਵਾਨ ਕਰਨੀਆਂ, ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਗੁਰਬਾਣੀ 'ਚ ਜੁੜੀਏ, ਗੁਰੂ ਵਾਲੇ ਬਣੀਏ, ਜੀਵਨ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।